ਖਲਾਸ ਚਮਾਰਾ ਸਭਾ ਮਿਸ਼ਨ ਹੈੱਡ ਆਫਿਸ ਪੁਸ਼ਨਪੁਰਾ ਵੱਲੋਂ ਇੰਦਰਾ ਕਲੋਨੀ ਗੁਰੂ ਰਵਿਦਾਸ ਨੌਜਵਾਨ ਸੇਵਕ ਸਭਾ ਮੰਦਿਰ ਨੂੰ ਦਿੱਤਾ ਛਬੀਲ ਦਾ ਟਾਪ। ਪ੍ਰਧਾਨ ਬੰਟੀ ਨੇ ਆਏ ਸੰਗਤਾਂ ਦਾ ਕੀਤਾ ਧੰਨਵਾਦ।
ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਹਰ ਸੋ ਹੀਰਾ ਛੱਡ ਕੇ ਕਲਿਆਣ ਕੀ ਆਸ, ਤੇ ਨਰ ਜੋੜਿਤ ਜਾਏਗੇ ਸਤ ਪਾਸੇ ਰਵਿਦਾਸ। ਅਰਦਾਸ ਤੋਹੀ ਮੋਹੀ ਮੋਹਿ ਤੋ ਅੰਤਰ ਕੈਸਾ, ਕਨਕ ਟਕ ਤਰੰਗ ਜੈਸਾ, ਜੋ ਕਰਨਾ ਪਾਪ ਕਰਮ ਪਾਇ ਰਸਤਾ, ਪਤਿਤ ਪਾਵਨ ਨਾਮ ਜੈ ਅੰਤਾਰਾ। ਤੁਮ ਜਨਾਏ ਕਾਚੋ ਸਜਾ ਵੀ ਸਤ ਜਨ ਜਾਨੀ ਤੇ ਚਿੰਤੇ ਸੁਆਮੀ, ਸਰੀਰ ਰਾਤ ਮੁਖ ਉਚਾਰ ਦੇ ਰਵਿਦਾਸ ਸੁੰਦਰ ਸੁਜਾਨ ਤੋ ਜਪੋ ਜੀ ਸਤਨਾਮ। ਹਰ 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 ਹਰੇ ਹਰ ਸਿਮਰਤ ਜਨ ਸਤਰੇ ਰਹਾ ਤੇ ਨਾਮ ਕਬੀਰ ਉਜਾਗਰ, ਜਨਮ ਜਨਮ ਦੇ ਕਾਟੇ ਗਾਵਨ ਨਿਮਕ ਨਾਮ ਦੇ ਰੂਪ ਹੈ ਤੋ ਜਨ ਜਨਮ ਸੰਕਟ ਨਹੀਂ ਹੈ। ਜਨ ਰਵਿਦਾਸ ਰਾਮ ਰੰਗ ਰਾਤਾ ਕਰਤਾ ਜੀ ਸਤਨਾਮ। ਸੁਖ ਸਾਗਰ ਸੁਰ ਤਰ ਚਿੰਤਾਮਨ ਕਾਮ ਦੇ ਜਾ ਕੇ ਜਾਣਦਾ ਅਸ਼ਟ ਸਾਧਦ ਨੌ ਨਿਧ ਕਰ ਸੰਸਾਰ ਤੇ ਹਰ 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 ਨਾ ਜਪੇ ਰਸਨਾ ਔਰ ਤਿਆਗ ਉਤਰ ਰਸਨਾ ਰਾਮ ਨਾਨਾ ਗਿਆਨ ਪੁਰਾਨ ਵੇਦ ਸਭ ਸੱਖਰ ਮਾਹੇ ਵਿਆਸ ਵਿਚਾਰ ਸੇ ਪਰਮਾਤਮਾ ਰਾਮ ਨਾਮ ਸਰਨਾਏ ਸਹਿਜ ਸਮਾਧਿ ਉਪਾਗ੍ਰਹਿ ਬੜੇ ਭਾਗ ਲਾਗੀ। ਚਰਨਦਾਸ ਪਿਤਾ ਖੇਤਰ ਜਨਮ ਮਰਨ ਪੈ ਭਾਗੀ ਜਪੋ ਜੀ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਆਜ ਦੁਨੀਆ ਮੇਰਾ ਮਾਥੇ ਛਤਰ ਧਰੇ ਰਾਮ ਜਾਕੀ ਛੋਟ ਜਗਤ ਤੋਂ ਲਾਗੇ ਤਾਂ ਪਰ ਸੂਈ ਤਰੇ ਨੀਚੋਂ ਕਰੇ ਕਰ ਗੋਬਿੰਦ ਗਾਉ ਤਿਨਾਂ ਡਰੇ ਨਾਮ ਦੇਵ ਕਬੀਰ ਚਲੋ ਸੇ ਸਤਨਾਮ ਸਹਿ ਤੇ ਕਹਿ ਰਵਿਦਾਸ ਸੁਣੋ ਸੰਤੋ ਹਰ ਜੀਉ ਤੇ ਸਦੇ ਚਲੇ ਜਪੋ ਜੀ ਸਤਨਾਮ। ਦਾਰ ਦਲੇਰ ਸਭ ਤੋਂ ਸੇ ਐਸੀ ਦਸ਼ਾ ਮਾਰੀ ਅਸਤ ਦਸ਼ਾ ਤਿਨ ਕਰਤਲੇ ਮਤ ਕਿਰਪਾ ਤੁਮਾਰੀ ਤੂੰ ਜਾਣਤ ਮੈਂ ਕਿਤਨੇ ਪਾਖੰਡ ਰਾਮ ਸਦੋ ਜੀ ਸਰਨਾਗਤੀ ਪ੍ਰਭ ਪੂਰਨ ਕਾਮ ਰਹਾਉ ਜੋ ਤੇਰੀ ਸਰਨਾਗਤਾ ਤੇ ਨਾਹੀ ਧਾਰ ਊਚ ਨੀਚ ਕੋਈ ਤੇ ਕਰਿਆ ਜਿਸ ਸੰਸਾਰ ਕਹਿ ਰਵਿਦਾਸ ਸਤ ਕਟਾ ਬਹੁ ਕਰ ਕੀਜੇ ਜੈਸਾ ਤੁਮ ਤੈਸਾ ਤੁਮ ਕਿਆ ਤੁਮ ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਹਿ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਮੀਰਾ ਬਾਈ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੰਤਾ ਜੀ ਧੰਨ ਧੰਨ ਸਤਿਗੁਰੂ ਬੰਤਾ ਜੀ ਮਹਾਰਾਜ, ਧੰਨ ਧੰਨ ਗੁਰੂ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਰਾਮ ਜੀ ਮਹਾਰਾਜ। ਸਾਰੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਵਿੱਚ ਸੇਵਾ ਸਿੰਘ ਦੀ ਕਮਾਈ ਦਾ ਧਿਆਨ ਕਰਕੇ ਜਪੋ ਜੀ ਸਤਨਾਮ। ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਪੀਰ ਗੋਵਰਧਨ ਤੋਂ ਵਾਰਾਣਸੀ, ਬੇਗਮਪੁਰਾ ਹਰਿਦੁਆਰ, ਡੇਰਾ ਸੱਤੂ ਬੱਲਾ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈਡ ਆਫਿਸ ਹੁਸਨਪੁਰਾ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਇੰਦਰਾ ਕਲੋਨੀ ਅਤੇ ਸਭੇ ਗੁਰਧਾਮਾਂ ਦਾ ਧਿਆਨ ਕਰਕੇ ਜਪੋ ਜੀ ਸਤਿਨਾਮ। ਹਮ ਸਰ ਦੀਨ ਦਿਆਲ ਨਾ ਤੁਮ ਸ਼ਰਨ ਕੇ ਆਕੇ ਕੀਜੈ ਦਰਸ਼ਨ ਕੋ ਮੋਹ ਬੰਧਨ ਜਨ ਕੋ ਪੂਰਨ ਦੀਜੇ ਹਉ ਬਲ ਬਲ ਜਾਉ ਰਜਨੀਆਂ ਕਾਰਨੇ ਕਾਰਨ ਕਵਨ ਅਨੰਦ। ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਰਨ ਦਰਸ਼ਨ ਦੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਕਿਰਪਿਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ ਜੀ। ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਅੱਜ ਸੇਵਕਾਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਜੀ ਦੇ ਸਾਢੇ ਛੇ ਸੌ ਸਾਲ ਨੂੰ ਸਮਰਪਿਤ ਅੱਜ ਖਲਾਸ ਚਮਾਰਾ ਦੀ ਟੀਮ ਇੰਦਰਾ ਕਲੋਨੀ ਸ਼੍ਰੀ ਗੁਰੂ ਰਵਿਦਾਸ ਸੇਵਕ ਸਭਾ ਮੰਦਰ ਦੇ ਵਿੱਚ ਆ ਕੇ ਇੱਕ ਛਬੀਲ ਦਾ ਟੱਪ ਜੋ ਕਿ ਗੁਰੂ ਘਰ ਦੇ ਵਿੱਚ ਸਾਰੀ ਸੰਗਤ ਵੱਲੋਂ।
ਹਾਂਜੀ ਭਾਜੀ, ਅੱਜ ਦੇ ਸਮਾਗਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਢੇ ਛੇ ਸੌ ਸਾਲ ਨੂੰ ਸਮਰਪਿਤ ਅੱਜ ਇੱਕ ਸਭਾ ਦਾ ਸੰਗਠਨ ਕੀਤਾ ਗਿਆ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਢੇ ਛੇ ਸੌ ਸਾਲ ਨੂੰ ਸਮਰਪਿਤ ਉਹਨਾਂ ਦੇ ਗੁਰਪੁਰਬ ਨੂੰ ਤਿਆਰੀ ਨੂੰ ਸੰਬੰਧ ਦੇ ਵਿੱਚ ਰੱਖਦੇ ਹੋਏ ਇਹ ਸਭਾ ਇਕੱਤਰ ਕੀਤੀ ਗਈ ਹੈ, ਜਿਸ ਦਾ ਮੇਨ ਉਦੇਸ਼ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅੰਮ੍ਰਿਤਸਰ ਦੇ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਨੂੰ ਸਜਾਉਣ ਦਾ ਅਤੇ ਗੁਰੂ ਪੁਰਬ ਤੇ ਹਰ ਇੱਕ ਗੁਰੂ ਘਰ ਨੂੰ ਚੰਗੇ ਤਰੀਕੇ ਦੇ ਨਾਲ ਸਜਾਉਣ ਦਾ ਅਤੇ ਚੰਗੇ ਹੀ ਤਰੀਕੇ ਦੇ ਨਾਲ ਨਗਰ ਕੀਰਤਨ ਅਤੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਤੇ ਸਨਮਾਨ ਦੇ ਨਾਲ ਹਰ ਸਾਲ ਮੰਨਦਾ ਹੈ, ਪਰ ਸਾਢੇ ਛੇ ਸੌ ਸਾਲ ਜਿਹੜਾ ਹੈ ਉਹ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਇਸ ਲਈ ਅੰਮ੍ਰਿਤਸਰ ਦਾ ਹਰ ਇੱਕ ਨੌਜਵਾਨ ਇਸ ਸਭਾ ਦੇ ਨਾਲ ਜੁੜਨ ਦੀ ਕਿਰਪਾਲਤਾ ਕਰੇ, ਜੋ ਕਿ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨੌਜਵਾਨ ਸੇਵਕ ਸਭਾ ਇੰਦਰਾ ਕਲੋਨੀ ਦੇ ਵਿੱਚ ਇਹ ਸਭਾ ਆ ਕੇ ਗੁਰੂ ਘਰ ਦੇ ਵਿੱਚ ਇੱਕ ਛਬੀਲ ਦਾ ਟੱਪ ਗੁਰੂ ਘਰ ਦੇ ਵਿੱਚ ਪਹੁੰਚਾਇਆ ਗਿਆ ਹੈ, ਜੋ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੈ, ਉਹਨਾਂ ਦੀ ਸਾਰੀ ਕਿਰਪਾ ਦੇ ਨਾਲ ਹੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹੈ ਟੱਪ ਚੜਾਇਆ ਗਿਆ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਨਾਲ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਰ ਕੇ ਚੈਨਲ ਦੇ ਨਾਲ ਜੁੜ ਕੇ ਅਤੇ ਅੰਮ੍ਰਿਤਸਰ ਦੀਆਂ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਜੁੜ ਕੇ ਆਪਣੇ ਧਰਮ ਦਾ ਪ੍ਰਚਾਰ ਕਰੀਏ, ਆਪਣੇ ਗੁਰੂ ਘਰ ਦਾ ਪ੍ਰਚਾਰ ਕਰੀਏ, ਤਾਂ ਕਿ ਹਰ ਇੱਕ ਨੌਜਵਾਨ, ਹਰ ਇੱਕ ਇਨਸਾਨ ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ, ਜੋ ਕਿ ਉਹਨਾਂ ਦੀ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ, ਉਹ ਇਸ ਸਭਾ ਦੇ ਨਾਲ ਜੁੜ ਕੇ ਆਪਣਾ ਵੀ ਯੋਗਦਾਨ ਪਾਵੇ। ਸਾਡੀ ਸਭਾ ਦਾ ਇੱਕ ਤੇ ਮੇਨ ਉਦੇਸ਼ ਇਹ ਹੈਗਾ ਕਿ ਨਾ ਤੇ ਸਰੋਪਾ ਅਸੀਂ ਕਿਸੇ ਨੂੰ ਦੇਣਾ ਤੇ ਨਾ ਹੀ ਲੈਣਾ, ਕੇਵਲ ਤਾਂ ਕੇਵਲ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਹੀ ਜਿਹੜਾ ਸਰੋਪਾ ਜਾਂ ਫੁੱਲਾਂ ਦੀ ਜੋ ਵੀ ਮਾਲਾ, ਜੋ ਵੀ ਮਾਨ ਸਨਮਾਨ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਹੋਣਾ ਚਾਹੀਦਾ। ਅਗਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਾਨ ਸਨਮਾਨ ਹੋਏਗਾ, ਸਾਡਾ ਆਪਣੇ ਆਪ ਹੀ ਮਾਨ ਸਨਮਾਨ ਹੋ ਜਾਣਾ। ਇੰਨੀਆਂ ਬੇਨਤੀਆਂ ਕਰਦਾ ਆਇਆ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਅੱਜ ਦੇ ਸਮਾਗਮ ਬਾਰੇ ਭਾਈ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਅੱਜ ਦੇ ਸਮਾਗਮ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਜੀ ਆਇਆਂ ਆਖਦੇ ਹੋਏ, ਭੂਸ਼ਣਪੁਰਾ ਤੋਂ ਆਈ ਹੋਈ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਅਤੇ ਉਸ ਤੋਂ ਬਾਅਦ ਜਿਹੜਾ ਕਿ ਜਿਹੜੇ ਕਿ ਸਾਡੇ ਇਲਾਕੇ ਦੇ ਸੇਵਾਦਾਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਅਤੇ ਅੱਜ ਦੇ ਸਮਾਗਮ ਦੇ ਵਿੱਚ ਮੈਂ ਇਹੀ ਕਹਿਣਾ ਵਾਂ ਕਿ ਜੋ ਕਿ ਅੱਜ ਭੂਸ਼ਣਪੁਰਾ ਨੇ ਸਾਨੂੰ ਇਹ ਪਾਣੀ ਦਾ ਟੱਪ ਛਬੀਲ ਵਾਲਾ ਸੇਵਾ ਭੇਟ ਕੀਤੀ ਹੈ, ਅਸੀਂ ਇਹਨਾਂ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਆਪਣੀ ਜਿਸ ਘਰੋਂ ਵੀ ਹੈ ਟੱਪ ਦੀ ਸੇਵਾ, ਜਿਸ ਸੱਜਣ ਵੀਰ ਨੇ ਵੀ ਇਹ ਸੇਵਾ ਸਾਨੂੰ ਭੇਜੀ ਹੈ, ਅਸੀਂ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਰ ਦੇ ਵਿੱਚ ਖਲੋ ਕੇ ਇਹ ਕਾਮਨਾ ਕਰਦੇ ਹਾਂ ਕਿ ਇਹ ਪ੍ਰਮਾਤਮਾ ਜੀ ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦੇ ਜੋ ਵੀ ਘਰ ਦੇ ਵਿੱਚ ਦੁੱਖ, ਕਲੇਸ਼, ਕਸ਼ਟ ਹੈਗੇ ਨੇ, ਪਰਮਾਤਮਾ ਸਭ ਉਹਨਾਂ ਦੇ ਦੂਰ ਕਰੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੈ ਗੁਰੂਦੇਵ, ਧੰਨ ਗੁਰੂਦੇਵ ਜੀ।